ਫਿਰੋਜ਼ਪੁਰ ਦੇ ਵਿੱਚ ਦੁੱਧ ਤੇ ਪਨੀਰ ਦੀ ਲੈ ਕੇ ਕੀ ਸੈਂਪਲਿੰਗ ਹੋਈ ਹੈ, ਫੂਡ ਇੰਸਪੈਕਟਰ ਸਾਡੇ ਨਾਲ ਅਨਿਲ ਜੀ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਦੁੱਧ ਦੀ ਗੱਲ ਇਸ ਕਰਕੇ ਕਰ ਰਹੇ ਹੈਗੇ ਆ ਕਿ ਦੁੱਧ ਕਿਵੇਂ ਦਾ ਆ ਰਿਹਾ ਹੈਗਾ ਮਾਰਕੀਟ ਦੇ ਵਿੱਚ, ਦੁੱਧ ਸਹੀ ਆ ਰਿਹਾ ਹੈਗਾ, ਖਰਾਬ ਆ ਰਿਹਾ ਹੈਗਾ, ਤਾਂ ਇਹ ਸਾਰੀ ਗੱਲਬਾਤ ਅਨਿਲ ਜੀ ਦੇ ਨਾਲ ਕਰਾਂਗੇ। ਅਨਿਲ ਜੀ, ਦੁੱਧ ਦੀ ਜਦੋਂ ਗੱਲ ਆਉਂਦੀ ਹੈਗੀ ਆ, ਲੋਕਾਂ ਨੂੰ ਮਤਲਬ ਕਈ ਵਾਰ ਇਹ ਹੋ ਜਾਂਦਾ ਕਿ ਅਸੀਂ ਜਿਹੜਾ ਦੁੱਧ ਪੀ ਰਹੇ ਹੈਗੇ ਆ ਕਿ ਉਹ ਸਹੀ ਹੈਗਾ ਜਾਂ ਖਰਾਬ ਹੈਗਾ, ਜਾਂ ਇਹਦੇ 'ਚ ਇਹ ਕੈਮੀਕਲ ਹੈ ਜਾਂ ਸਹੀ, ਇਹ ਕਿੱਦਾਂ ਪਤਾ ਪਹਿਲੇ ਤਾਂ ਲਗਾਇਆ ਜਾ ਸਕਦਾ ਹੈਗਾ ਦੁੱਧ ਨੂੰ?
ਦੇਖੋ, ਦੇਖ ਕੇ ਤਾਂ ਕੋਈ ਦੁੱਧ ਨੂੰ ਬਾਰੇ ਇਹ ਨਹੀਂ ਦੱਸ ਸਕਦਾ ਕਿ ਇਹ ਨਕਲੀ ਹੈ ਜਾਂ ਅਸਲੀ ਹੈ। ਉਹ ਆਪਾਂ ਐਨਾਲਿਸਿਸ ਜਾਂ ਲੈਬ ਟੈਸਟ ਰਾਹੀਂ ਦੱਸ ਸਕਦੇ ਕਿ ਇਹ ਦੁੱਧ ਵਾਕਈ ਹੀ ਪੀਣ ਲਾਇਕ ਹੈ ਜਾਂ ਨਹੀਂ ਹੈ। ਸੋ ਦੇਖੋ, ਜੇ ਤਾਂ ਆਪਾਂ ਕਿਸੇ ਵੈਂਡਰ ਨਾਲ ਜਾਂ ਇੱਕ ਦੂਜੇ ਨਾਲ ਕਈ ਸਾਲਾਂ ਤੋਂ ਜੁੜੇ ਹੋਏ ਆ, ਤਾਂ ਕੋਈ ਆਪਣੀ ਹਰ ਇੱਕ ਨੂੰ ਆਪਣੀ ਰੈਪੂਟੇਸ਼ਨ ਦਾ ਬਹੁਤ ਸਖਤ ਖਿਆਲ ਹੁੰਦਾ ਹੈ। ਤੇ ਕੋਈ ਇਹਦਾ ਪਾਣੀ ਦੀ ਦੇਖੋ ਮਿਲਾਵਟ ਇਸ ਸ਼ਹਿਰ 'ਚ ਸਾਨੂੰ ਕਈ ਵਾਰ ਮਿਲੀ ਹੈਗੀ ਹੈ, ਫੈਟ ਐਸ ਐਨ ਐਫ ਘੱਟ ਆ ਜਾਂਦਾ। ਹੁਣ ਜਿਵੇਂ ਦੁੱਧ 'ਚ ਆਪਾਂ ਪਾਣੀ ਪਾਵਾਂਗੇ, ਨੈਚੁਰਲ ਗੱਲ ਹੈ ਕਿ ਉਹਦਾ ਫੈਟ ਤੇ ਐਸ ਐਨ ਐਫ ਘਟੇਗਾ ਹੀ। ਸੋ ਦੁੱਧ ਦੇ ਵਿੱਚ ਪਾਣੀ ਦੀ ਮਿਲਾਵਟ ਤਾਂ ਆਈ ਹੈ, ਪਰ ਐਜ਼ ਸੱਚ ਹੋਰ ਕੋਈ ਮਾਮਲਾ ਨਹੀਂ ਆਇਆ। ਤੇ ਜੇ ਲੋਕਾਂ ਨੂੰ ਲੱਗਦਾ ਹੈ ਕਿ ਉਹਨਾਂ ਦੁੱਧ 'ਚ ਉਹਨਾਂ ਨੂੰ ਟੇਸਟ ਵਜੋਂ ਜਿਵੇਂ ਕੋਈ ਵੀ ਅਡਲਟ੍ਰੇਸ਼ਨ ਪਾਵਾਂਗੇ ਤਾਂ ਟੇਸਟ ਥੋੜਾ ਬਹੁਤਾ ਹਿੱਲੇਗਾ। ਜੇ ਕਿ ਲੋਕਾਂ ਨੂੰ ਕਿਸੇ ਵੀ ਇਸ ਟਾਈਪ ਦੀ ਸ਼ਿਕਾਇਤ ਆਉਂਦੀ ਹੈ ਤਾਂ ਸਾਡੇ ਕੋਲ ਅਪਰੋਚ ਕਰ ਸਕਦੇ ਨੇ, ਸਾਨੂੰ ਕੰਪਲੇਂਟ ਦੇ ਸਕਦੇ ਨੇ। ਡੇਅਰੀ ਵਿਕਾਸ ਵਿਭਾਗ ਹੈਗਾ ਸਰ ਪੰਜਾਬ ਸਰਕਾਰ ਵੱਲੋਂ, ਉਹਦੇ ਕੋਲ ਜਾ ਸਕਦੇ ਹਨ। ਸਾਡੀ ਫੂਡ ਸੇਫਟੀ ਵੈਨ ਫੀਲਡ 'ਚ ਲਗਾਤਾਰ ਤਿਆਨਾਤ ਹੈਗੀ ਹੈ, ਰੂਰਲ ਏਰੀਆ, ਅਰਬਨ ਏਰੀਆਸ ਵੀ ਜਾਰੀ ਹੈਗੀ ਹੈ। ਉਸ 'ਚ ਪੰਜਾਹ ਰੁਪਏ ਦੀ ਇੱਕ ਬੜੀ ਮਾਮੂਲੀ ਜਿਹੀ ਫੀਸ ਨਾਲ ਉਹ ਮੌਕੇ ਤੇ ਹੀ ਤੁਹਾਨੂੰ ਦਸ ਮਿੰਟ 'ਚ ਚੈੱਕ ਕਰਕੇ ਦੱਸ ਦੇਗੀ ਇਸ ਕੋਈ ਅਡਲਟ੍ਰੇਸ਼ਨ ਤਾਂ ਨਹੀਂ ਹੈਗੀ। ਸਾਰੇ ਅਡਲਟਰੈਂਟਸ ਨਹੀਂ ਕੈਰੀ ਹੁੰਦੇ, ਪਰ ਅੱਠ ਤਰ੍ਹਾਂ ਦੇ ਜਿਹੜੇ ਮੇਜਰ ਅਡਲਟਰੈਂਟਸ ਹੈ ਉਹ ਮੌਕੇ ਤੇ ਹੀ ਟੈਸਟ ਕਰਕੇ ਦੱਸ ਦੇਗੀ ਕਿ ਇਸ 'ਚ ਦੁੱਧ 'ਚ ਮਿਲਾਵਟ ਹੈ ਕਿ ਨਹੀਂ।
ਸਰ, ਇੱਕ ਵੀਡੀਓ ਵੀ ਜਿਹੜੀ ਸਾਹਮਣੇ ਆਈ ਹੈਗੀ ਸੀ, ਦੁੱਧ ਉਬਲ ਰਿਹਾ ਹੈਗਾ ਤਾਂ ਉਹ ਬਿਲਕੁਲ ਉਹ ਬਣ ਰਹੀ ਹੈ ਮਲਾਈ ਹੁੰਦੀ, ਤਾਂ ਉਹ ਸ਼ਾਇਦ ਤੁਸੀਂ ਵੀ ਦੇਖੀ ਹੋਵੇ। ਪਰ ਇਦਾਂ ਦਾ ਕੋਈ ਫਿਰੋਜ਼ਪੁਰ 'ਚ ਵੀ ਮਾਮਲਾ ਕੋਈ ਤੁਹਾਡੇ ਸਾਹਮਣੇ ਆਇਆ ਕਿ ਐਵੇਂ ਦਾ ਦੁੱਧ ਮਾਰਕੀਟ ਦੇ ਵਿੱਚ ਆ ਰਿਹਾ ਹੋਵੇ ਜਾਂ ਪਨੀਰ ਐਵੇਂ ਦਾ ਆ ਰਿਹਾ ਹੋਵੇ?
ਦੇਖੋ, ਐਸੇ ਕੋਈ ਦੁੱਧ ਦੀ ਕੰਪਲੇਂਟ ਮੈਨੂੰ ਇੱਕ ਸਾਲ ਤੋਂ ਮੈਂ ਇਸ ਫਿਰੋਜ਼ਪੁਰ ਸ਼ਹਿਰ ਵਿੱਚ ਤੈਨਾਤ ਹਾਂ ਤੇ ਮੈਨੂੰ ਕਦੀ ਐਸੀ ਕੋਈ ਕੰਪਲੇਂਟ ਨਹੀਂ ਮਿਲੀ, ਜਾਂ ਮੈਂ ਐਸੀ ਸੈਂਪਲਿੰਗ ਵੀ ਰੈਗੂਲਰ ਕੀਤੀ ਹੈ ਵੀ ਕਦੀ ਕੋਈ ਅਨਸੇਫ ਪ੍ਰੋਡਕਟ ਨਹੀਂ ਮਿਲਕ ਵਜੋਂ ਨਹੀਂ ਆਇਆ ਹੈਗਾ। ਪਨੀਰ ਦਾ ਇੱਕ ਸੈਂਪਲ ਸਾਡੇ ਕੋਲ ਆਇਆ ਹੈਗਾ ਜਿਹੜਾ ਅਨਸੇਫ ਡਿਕਲੇਅਰ ਹੋਇਆ ਲੈਬ ਵੱਲੋਂ। ਉਹ ਉਸ ਵਿੱਚ ਵੀ ਫੋਰਨ ਫੈਟ ਦੀ ਮਾਤਰਾ ਜਿਹੜੀ ਪਾਈ ਗਈ ਹੈ। ਫੋਰਨ ਫੈਟ ਹੁੰਦਾ ਵੀ ਫੋਰਨ ਫੈਟ ਐਨੀਮਲ ਫੈਟ ਨਹੀਂ ਹੈ, ਵੈਜੀਟੇਬਲ ਫੈਟ ਹੋ ਜਾਂਦਾ ਹੈ। ਪਨੀਰ ਦੀ ਜਿਹੜੀ ਡੈਫੀਨੇਸ਼ਨ ਹੈ ਉਸ ਮੁਤਾਬਿਕ ਜਿਹੜਾ ਪਨੀਰ ਹੈ ਉਹ ਸਿਰਫ ਦੁੱਧ ਤੇ ਦੁੱਧ ਦੇ ਫੈਟ ਤੋਂ ਹੀ ਤਿਆਰ ਕੀਤਾ ਜਾ ਸਕਦਾ ਹੈ। ਜਦ ਜਦ ਉਸ ਵਿੱਚ ਆਰਟੀਫੀਸ਼ੀਅਲ ਫੈਟ ਜਾਂ ਆਪਾਂ ਕਹਿ ਲਈਏ ਰਿਫਾਈਨਡ ਆਇਲ ਜਾਂ ਪਾਮ ਆਇਲ ਪਾ ਕੇ ਜਦ ਇੱਕ ਪਨੀਰ ਦੀ ਆਪਣੀ ਪ੍ਰੋਡਕਟ ਨੂੰ ਤਿਆਰ ਕਰਦੇ ਹਨ ਤਾਂ ਉਸ ਨੂੰ ਅਨਸੇਫ ਡਿਕਲੇਅਰ ਕੀਤਾ ਜਾਂਦਾ ਹੈ। ਸੋ ਪਨੀਰ ਦਾ ਕੇਸ ਜ਼ਰੂਰ ਆਇਆ ਸਾਡੀ ਨਜ਼ਰ 'ਚ, ਉਹਦਾ ਅਸੀਂ ਕਾਰਵਾਈ ਕਰ ਰਹੇ ਹਾਂ। ਸੀਜੀਐਮ ਕੋਰਟ ਦੀ ਕੇਸ 'ਚ ਅਦਾਲਤ ਉਹ ਲਾਂਚ ਵੀ ਕਰ ਦਿੱਤਾ ਜਾਏਗਾ।
ਇਹ ਸਰ ਜਿਹੜਾ ਪਨੀਰ ਵਾਲਾ ਕੇਸ ਆਇਆ, ਇਹ ਕੋਈ ਬਾਹਰੋਂ ਲੈ ਕੇ ਆਇਆ ਹੈਗਾ ਸੀ ਜਾਂ ਇੱਥੇ ਹੀ ਬਣਾ ਰਿਹਾ ਹੈਗਾ ਸੀਗਾ?
ਦੇਖੋ, ਇੱਕ ਅਸੀਂ ਢਾਬੇ ਤੋਂ ਪਨੀਰ ਦਾ ਸੈਂਪਲ ਲਿਆ ਸੀਗਾ, ਉਸ 'ਚ ਕੀ ਕਹਿੰਦੇ ਉਹਨੂੰ ਕੋਈ ਬਾਹਰੋਂ ਵੈਂਡਰ ਦੇ ਕੇ ਜਾਂਦਾ ਸੀਗਾ ਕਿਸੇ ਹੋਰ ਸ਼ਹਿਰ ਤੋਂ, ਪਰ ਫਿਰੋਜ਼ਪੁਰ ਤੋਂ ਬਾਹਰਲਾ ਹੀ ਕੋਈ ਵੈਂਡਰ ਸੀਗਾ।
ਹੂੰ ਹੂੰ
ਸੋ ਉਹਦੇ ਬਾਰੇ ਵੀ ਉਸ ਸ਼ਹਿਰ ਜਿਹੜੇ ਜਿਸ ਜ਼ਿਲ੍ਹੇ ਚੋਂ ਆ ਰਹੇ ਸੀ ਉਸ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ। ਸੋ ਸਾਡੇ ਵੱਲੋਂ ਤਾਂ ਜਿਹੜੀ ਕਾਰਵਾਈ ਸੀ ਉਹ ਤਾਂ ਰੈਗੂਲਰ ਚੱਲ ਰਹੀ ਹੈ।
ਹੂੰ
ਉਹ ਬਕਾਇਦਾ ਉਹਦੀ ਵੈਟਿੰਗ ਤੋਂ ਬਾਅਦ ਉਹ ਆਪਣੀ ਕੋਰਟ 'ਚ ਅਦਾਲਤ ਵਿੱਚ ਲਾਂਚ ਕਰ ਦਿੱਤਾ ਜਾਏਗਾ।
ਸਰ, ਲੋਕਾਂ ਨੂੰ ਇਹ ਦੱਸੋ ਕਿ ਇਹ ਕਿੱਦਾਂ ਦੋ ਤਰ੍ਹਾਂ ਦਾ ਤੁਸੀਂ ਦੱਸਿਆ ਹੈਗਾ ਸੀਗਾ, ਉਹ ਦੋ ਤਰ੍ਹਾਂ ਦਾ ਕਿਵੇਂ ਦਾ ਹੁੰਦਾ ਕਿ ਲੋਕ ਲੋਕਾਂ ਨੂੰ ਵੀ ਇਹ ਚੀਜ਼ ਜਿਹੜੀ ਆ ਪਤਾ ਲੱਗ ਸਕੇ?
ਦੇਖੋ, ਜਦ ਅਸੀਂ ਇੱਕ ਸੈਂਪਲ ਲੈਂਦੇ ਹਾਂ, ਉਹਨੂੰ ਜਦ ਲੈਬ ਚ ਐਨਾਲਿਸਿਸ ਲਈ ਭੇਜਦੇ ਹਨ, ਤਾਂ ਉਹਦੇ ਤਿੰਨ ਤਰ੍ਹਾਂ ਦੇ ਰਿਜ਼ਲਟ ਆ ਸਕਦੇ ਹਨ। ਜਾਂ ਤਾਂ ਉਹ ਪਾਸ ਆ ਸਕਦਾ, ਮੇਰੇ ਉਹਦੇ ਪੂਰੇ ਪੈਰਾਮੀਟਰਸ, ਉਹਦੇ ਮਾਪਦੰਡ ਪੂਰੇ ਹੈਗੇ। ਦੂਜਾ ਹੁੰਦਾ ਹੈ, ਹੁਣ ਜਿਵੇਂ ਆਪਾਂ ਪਾਣੀ ਦੇ ਦੁੱਧ ਦੀ ਗੱਲ ਕਰੀਏ, ਦੁੱਧ 'ਚ ਜੇ ਕਿਸੇ ਨੇ ਪਾਣੀ ਦੀ ਮਿਲਾਵਟ ਕੀਤੀ ਹੋਈ ਹੈ ਤਾਂ ਬੇਸਿਕਲੀ ਉਹਦਾ ਫੈਟ ਤੇ ਐਸਐਨਐਫ ਦੀ ਮਾਤਰਾ ਘਟੇਗੀ ਹੀ ਘਟੇਗੀ। ਤਾਂ ਜੇ ਉਹਨੂੰ ਅਸੀਂ ਐਨਾਲਿਸਿਸ ਵਾਸਤੇ ਭੇਜਾਂਗੇ ਤਾਂ ਉਹ ਲੈਬ 'ਚ ਸਬ ਸਟੈਂਡਰਡ ਹੋ ਕੇ ਆਉਂਦਾ ਹੈ। ਮਤਲਬ ਸਬ ਸਟੈਂਡਰਡ ਦਾ ਮਤਲਬ ਹੈ ਕਿ ਉਸ ਜਿਹੜੇ ਜ਼ਰੂਰੀ ਮਾਪਦੰਡ ਹੈ ਉਹ ਜਿੰਨੀ ਮਾਤਰਾ ਚਾਹੀਦੀ ਉਸ ਤੋਂ ਘੱਟ ਹਨ, ਪਰ ਉਸ 'ਚ ਕੋਈ ਆਰਟੀਫੀਸ਼ੀਅਲ ਕੈਮੀਕਲ ਜਾਂ ਸਿੰਥੈਟਿਕ ਮਟੀਰੀਅਲ ਨਹੀਂ ਹੈ। ਮਤਲਬ ਉਹ ਪੀਣ ਲਾਇਕ ਹੈਗਾ, ਪਰ ਜਿੰਨੀ ਉਹਦੀ ਮਾਤਰਾ ਸੀ ਉਹ ਨਹੀਂ ਹੈਗੀ। ਅਨਸੇਫ ਤੀਜੀ ਕੈਟਾਗਰੀ ਹੈ, ਅਨਸੇਫ ਕੈਟਾਗਰੀ। ਅਨਸੇਫ ਕੈਟਾਗਰੀ ਜਿਵੇਂ ਫੋਰਨ ਫੈਟ ਦੀ ਮੈਂ ਗੱਲ ਕੀਤੀ ਹੈ ਪਹਿਲਾਂ, ਜਾਂ ਜਿਵੇਂ ਤੁਸੀਂ ਆਪਾਂ ਵੀਡੀਓਜ਼ ਵੀ ਰੀਲਸ ਵੀ ਦੇਖੇ ਵੀ ਅਨਸੇਫ ਪ੍ਰੋਡਕਟਸ ਜਿਵੇਂ ਕਿਸੇ ਕੈਮੀਕਲ ਜਾਂ ਸਿੰਥੈਟਿਕਲੀ ਤਿਆਰ ਕੀਤੇ ਗਏ ਹਨ, ਉਹਨਾਂ ਨੂੰ ਆਪਾਂ ਅਨਸੇਫ ਕੈਟਾਗਰੀ ਚ ਲੈਂਦੇ ਹਾਂ। ਜੇ ਅਨਸੇਫ ਕੈਟਾਗਰੀ ਦੇ ਕੇਸਿਸ ਸਾਡੇ ਕੋਲ ਆਉਂਦੇ ਹਨ ਤਾਂ ਅਸੀਂ ਉਸ ਨੂੰ ਇੱਕ ਦੋਸ਼ੀ ਨੂੰ ਮੌਕਾ ਦੇਣ ਤੋਂ ਬਾਅਦ ਉਹਨੂੰ ਸੀਜੀਐਮ ਕੋਰਟ ਦੀ ਅਦਾਲਤ ਵਿੱਚ ਲਾਂਚ ਕਰ ਦਿੰਦੇ ਹਨ ਤੇ ਉਸ ਵਿੱਚ ਸਜ਼ਾ ਦਾ ਵੀ ਪ੍ਰਾਵਧਾਨ ਹੈਗਾ ਦੋਸ਼ੀ ਨੂੰ, ਤੇ ਹੁੰਦੀ ਵੀ ਹੈ ਸਜ਼ਾ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੈਗੇ ਹੋ, ਜਿਹੜੇ ਲੋਕ ਦੇਖ ਰਹੇ ਹੈਗੇ ਆ, ਜਿਹੜੇ ਲੋਕਾਂ ਨੂੰ ਇਹ ਲੱਗਦਾ ਹੈਗਾ ਕਿ ਉਹਨਾਂ ਨੂੰ ਕਿ ਸਾਡਾ ਇਹ ਚੀਜ਼ ਸਹੀ ਨਹੀਂ ਹੈਗੀ, ਤਾਂ ਉਹਨਾਂ ਲੋਕਾਂ ਨੂੰ ਤੁਹਾਡਾ ਕੀ ਮੈਸੇਜ ਹੈਗਾ?
ਦੇਖੋ, ਸਰਕਾਰ ਲੋਕਾਂ ਦੀ ਸਿਹਤ ਨੂੰ ਲੈ ਕੇ ਪੂਰੀ ਤਰ੍ਹਾਂ ਸਖਤ ਹੈ ਤੇ ਪੂਰੀ ਤਰ੍ਹਾਂ ਜਾਗਰੂਕ ਹੈ। ਸੋ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਆਪਾਂ ਅੱਛੇ ਰਿਲਾਇਬਲ ਵੈਂਡਰਸ ਆਪਣੇ ਸ਼ਹਿਰ 'ਚ ਜਿਹੜੇ ਹੈਗੇ ਉਹਨਾਂ ਕੋਲ ਹੀ ਖਰੀਦਣ। ਸਸਤੇ ਦੇ ਚੱਕਰ 'ਚ ਆਪਾਂ ਕਈ ਵਾਰ ਕਹਿ ਦਿੰਦੇ ਹਾਂ ਵੀ ਆਪਾਂ ਜੇ ਛੇ ਸੌ ਰੁਪਏ ਦਾ ਕੀ ਹੈ, ਪੰਜ ਸੌ ਰੁਪਏ ਦਾ ਮਿਲ ਰਿਹਾ ਤਾਂ ਆਪਾਂ ਉਹ ਲੈ ਲਈਏ। ਸੋ ਸਸਤੇ ਪਿੱਛੇ ਨਾ ਜਾਓ। ਜਿਹੜਾ ਜੈਨੂਇਨ ਪ੍ਰੋਡਕਟ ਹੈ ਉਹਦੀ ਅਸਲੀ ਕੀਮਤ ਉਹਨੂੰ ਜੇ ਤੁਸੀਂ ਦੇ ਰਹੇ ਹੋ ਤਾਂ ਤੁਹਾਨੂੰ ਮਿਲਣੀ ਵੀ ਚਾਹੀਦੀ ਹੈ ਤੇ ਮਿਲੇਗਾ ਵੀ। ਤੇ ਬਾਕੀ ਜੇ ਤੁਹਾਨੂੰ ਕੋਈ ਜੈਨੂਇਨ ਪ੍ਰੋਡਕਟਸ ਵੀ ਕਈ ਵਾਰ ਆਪਣੇ ਦੇਖਿਆ ਗਿਆ ਵੀ ਡੁਪਲੀਕੇਸੀ ਵੀ ਆ ਜਾਂਦੀ ਹੈ, ਵੇਰਕਾ ਅਮੂਲ 'ਚ ਵੀ ਡੁਪਲੀਕੇਟ ਪ੍ਰੋਡਕਟਸ ਆ ਜਾਂਦੇ ਆ, ਉਹਨੇ ਡੁਪਲੀਕੇਸੀ ਦੇ ਸੈਂਪ ਸਾਡੇ ਕੋਲ ਆਏ ਹੈਗੇ ਨੇ ਕਈ ਮਾਮਲੇ। ਸੋ ਜੋ ਉਹਨਾਂ ਲੋਕਾਂ ਨੂੰ ਕਦੀ ਲੱਗਦਾ ਕਿ ਕੋਈ ਐਸੀ ਸ਼ਿਕਾਇਤ ਹੈ ਤਾਂ ਸਾਡੇ ਡਿਪਾਰਟਮੈਂਟ ਮੌਜੂਦ ਹੈ, ਸਾਡੇ ਕੋਲ ਕੰਪਲੇਂਟ ਕਰਨ, ਸਾਡੀ ਇੱਕ ਫੂਡ ਵੈਨ ਹੈ ਉਸ 'ਚ ਜਾ ਕੇ ਚੈੱਕ ਕਰਵਾਉਣ। ਫਿਰ ਵੀ ਕੋਈ ਪ੍ਰੋਬਲਮ ਆਉਂਦੀ ਤਾਂ ਅਸੀਂ ਹੈ ਹੀ ਹਾਂ ਤੇ ਰੈਗੂਲਰ ਸੈਂਪਲਿੰਗ ਕਰਦੇ ਰਹਾਂਗੇ।
ਤਾਂ ਬਿਲਕੁਲ ਫਿਰੋਜ਼ਪੁਰ ਦੇ ਵਿੱਚ ਹਲੇ ਤੱਕ ਐਵੇਂ ਦਾ ਕੋਈ ਮਾਮਲਾ ਸਾਹਮਣੇ ਨਹੀਂ ਆਇਆ ਹੈਗਾ। ਹਾਲਾਂਕਿ ਪਨੀਰ ਦਾ ਇੱਕ ਅਨਸੇਫ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਉੱਤੇ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈਗੀ ਆ। ਲੋਕਾਂ ਨੂੰ ਇਸ ਚੀਜ਼ ਤੇ ਪੂਰਾ ਧਿਆਨ ਰੱਖਣ ਦੀ ਲੋੜ ਹੈਗੀ ਹੈ ਕਿ ਜਿਹੜੀ ਚੀਜ਼ ਉਹ ਪੀ ਰਹੇ ਹੈਗੇ ਆ ਜਾਂ ਖਾ ਰਹੇ ਹੈਗੇ ਆ, ਕਿ ਉਹ ਸਹੀ ਹੈਗੀ ਹੈ। ਜੇ ਤੁਹਾਨੂੰ ਲੱਗਦਾ ਕਿ ਉਹ ਸਹੀ ਨਹੀਂ ਹੈਗੀ ਤਾਂ ਤੁਸੀਂ ਸਿਵਲ ਸਰਜਨ ਦਫ਼ਤਰ ਆ ਕੇ ਜਿਹੜਾ ਇੱਥੇ ਸ਼ਿਕਾਇਤ ਵੀ ਕਰ ਸਕਦੇ ਹੈਗੇ ਹੋ ਫੂਡ ਸੇਫਟੀ ਇੰਸਪੈਕਟਰ ਨੂੰ, ਔਰ ਉਹਦੀ ਸੈਂਪਲਿੰਗ ਵੀ ਹੋ ਸਕਦੀ ਹੈਗੀ ਹੈ। ਤਾਂ ਕਾਰਵਾਈ ਜਿਹੜੀ ਆ ਹੋਊਗੀ, ਪਰ ਧਿਆਨ ਰੱਖਣ ਦੀ ਲੋੜ ਹੈਗੀ ਹੈ ਕਿ ਜਿਹੜੀ ਚੀਜ਼ ਤੁਸੀਂ ਖਾ ਰਹੇ ਹੋ ਕਿ ਉਹ ਸਹੀ ਹੈਗੀ ਹੈ ਕਿ ਨਹੀਂ ਹੈਗੀ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।